ਭੈਣ ਚੋਦ ਉੱਥੇ ਹਰੇਕ ਬੰਦਾ ਕਹਿੰਦਾ ਮੈਂ ਚੌਂਕੀ ਲਾਉਣਾ ਜੀ। ਮੈਨੂੰ ਦੱਸੋ, ਇੱਕ, ਦੋ, ਤਿੰਨ, ਚਾਰ, ਪੰਜ ਨੰਬਰ ਖੜੇ ਹੋ ਜੋ, ਫੁੱਦੂ ਬਣਾਈ ਜਾਂਦੇ ਨੇ ਲੋਕਾਂ ਨੂੰ ਯਾਰ। ਮੈਨੂੰ ਸਮਝ ਨਹੀਂ ਆਉਂਦੀ ਯਾਰ, ਇਹ ਪੰਜਾਬ ਬਦਲੂਗਾ ਕ- ਕਿਵੇਂ ਯਾਰ ਸਾਡਾ ਸਿਸਟਮ ਯਾਰ? ਤੁਸੀਂ ਕੀ ਕੱਲਾ ਕੱਲਾ ਬੰਦਾ ਇਸ ਚੀਜ਼ ਦੇ ਵਿਰੋਧ ਨਹੀਂ ਕਰ ਸਕਦਾ? ਮੇਰੀ ਬੇਨਤੀ ਆ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਸਾਰੇ ਸਿੱਖ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਕਹਿਣਾ ਵੀ ਆਹ ਪਖੰਡ ਯਾਰ ਬੰਦ ਨਹੀਂ ਕਰਾ ਸਕਦੇ ਆਪਾਂ ਆਪਣੇ ਪੰਜਾਬ ਦੇ ਵਿੱਚ? ਇੰਨਾ ਪਖੰਡ ਚੱਲ ਰਿਹਾ। ਮੈਨੂੰ ਪੂਰੇ ਦਸ ਦੇਸ਼ਾਂ ਦੇ ਵਿੱਚ ਘੁੰਮਿਆ, ਮੈਨੂੰ ਇਹੋ ਜਿਹਾ ਪਖੰਡ ਦੇਖਣ ਨੂੰ ਨਹੀਂ ਮਿਲਿਆ ਜਿਹੜਾ ਪਖੰਡ ਪੰਜਾਬ ਦੇ ਵਿੱਚ ਚੱਲੀ ਜਾਂਦਾ ਯਾਰ। ਧਰਮਾਂ ਦੇ ਨਾਂ ਤੇ ਫੁੱਦੂ ਬਣਾਇਆ ਜਾ ਰਿਹਾ ਪੰਜਾਬ ਦੇ ਵਿੱਚ ਯਾਰ। ਠੀਕ ਹੈ ਨਾ ਗੱਲ? ਹਰੇਕ ਕਹਿੰਦਾ ਮੇਰੇ 'ਚ ਬਾਬਾ ਆ ਗਿਆ, ਹਰੇਕ ਕਹਿੰਦਾ ਮੇਰੇ 'ਚ ਮਾਤਾ ਆ ਗਈ, ਹਰੇਕ ਕਹਿੰਦਾ ਮੈਂ ਚੌਂਕੀ ਲਾਉਣਾ ਜੀ। ਭੈਣ ਚੋਦ ਪਤਾ ਨਹੀਂ ਇਹੋ ਜਿਹਾ ਸਿਸਟਮ ਚੱਲਿਆ ਪਿਆ। ਕੋਈ ਕਹਿੰਦੇ ਵੀ ਮੈਂ ਇੱਥੇ ਜਾ ਕੇ ਗੱਲ ਪੁੱਛੀ, ਜਿਹੜੇ ਸਾਡੇ ਕਹਿੰਦੇ ਨੇ ਅਸੀਂ ਫੂਕ ਮਾਰ ਕੇ ਬਿਮਾ- ਅਸੀਂ ਠੀਕ ਕਰ ਦਿੰਦੇ ਆ। ਮੈਂ ਇੱਥੇ ਚਰਚਾਂ ਦੇ ਵਿੱਚ ਗਿਆ। ਪਹਿਲਾਂ ਤਾਂ ਮੈਂ ਚਰਚ ਦੇ ਵਿੱਚ ਗਿਆ, ਫਰਾਂਸ ਦੀ ਚਰਚ ਦੇ ਵਿੱਚ ਗਿਆ, ਸੁਣ ਲਓ ਮੇਰੀ ਗੱਲ। ਫਿਰ ਮੈਂ ਜਰਮਨ ਦੀ ਚਰਚ ਦੇ ਵਿੱਚ ਵੱਡੀ 'ਚ ਗਿਆ, ਇਟਲੀ ਦੇ ਅੱਜ ਮੈਂ ਦੋ ਚਰਚਾਂ 'ਚ ਜਾ ਕੇ ਆਇਆ ਤੇ ਮੈਂ ਸਾਰੇ ਥਾਵਾਂ ਤੇ ਜਾ ਕੇ ਆਇਆ। ਮੈਂ ਬੜਾ ਧਰਮਾਂ ਦਾ ਸਤਿਕਾਰ ਕਰਦਾ। ਦੇਖੋ, ਅਸੀਂ ਇੱਕ ਪਰਮਾਤਮਾ ਦੇ ਬਣਾਏ ਹੋਏ ਬੰਦੇ ਆ। ਮੈਂ ਉਹਨਾਂ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਸਾਡੇ ਆ ਫੂਕ ਮਾਰ ਕੇ ਐ ਠੀਕ ਕਰ ਦਿੰਦੇ। ਮੈਂ ਵੀਡੀਓ ਦਿਖਾਈਆਂ, ਜਿਹੜੇ ਕਿ ਜਿਵੇਂ ਆਪਣੇ ਗ੍ਰੰਥੀ ਸਿੰਘ ਹੁੰਦੇ ਨੇ ਜਾਂ ਜਿਵੇਂ ਆਪਣੇ ਮੰਦਰਾਂ ਦੇ ਪੁਜਾਰੀ ਹੁੰਦੇ ਨੇ, ਉਹਦੇ ਹੈੱਡ ਜਿਹੜੇ ਕਿ ਉਹ ਚਰਚ ਦੇ, ਮੈਂ ਉਹਨਾਂ ਨਾਲ ਗੱਲਬਾਤ ਜਾ ਕਰੀ, ਉਹ ਹੱਸਣ ਲੱਗ ਗਏ। ਮੈਂ ਕਿਹਾ ਸਾਡੇ ਕਹਿੰਦੇ ਨੇ ਵੀ ਹਸਪੀਟਲ ਬੰਦ ਕਰ ਦਿਓ ਵੀ ਅਸੀਂ ਫੂਕ ਮਾਰ ਕੇ ਠੀਕ ਕਰ ਦਾਂਗੇ। ਮੈਂ ਕਿਹਾ ਸਾਡੇ ਆਹ ਕੰਮ ਚੱਲਦਾ ਵੀ ਸਿਰ ਘੁਮਾਈ ਜਾਂਦਾ ਇੱਕ ਬੰਦਾ, ਕਹਿੰਦਾ ਉਹ ਡਾਕਟਰ ਦੀ ਲੋੜ ਨਹੀਂ, ਦਵਾਈਆਂ ਛੱਡ ਦੋ, ਮੈਂ ਇਕੱਲਾ ਠੀਕ ਕਰ ਦੂੰ। ਉਹ ਗੋਰੇ ਹੱਸੇ ਇਸ ਚੀਜ਼ ਤੇ ਯਾਰ, ਗੋਰੇ ਹੱਸੇ, ਗੋਰੇ ਹੱਸੇ ਇਹ ਚੀਜ਼ ਤੇ। ਹੱਸੋ ਨਾ ਤੁਸੀਂ ਭੈਣ ਚੋਦੋ, ਨੌਜਵਾਨ ਹੱਸ ਕਮੈਂਟਾਂ ਦੇ ਵਿੱਚ ਹੱਸੀ ਜਾਂਦੇ ਨੇਗੇ। ਗੱਲ ਨੂੰ ਤੁਸੀਂ ਸੀਰੀਅਸ ਹੋ ਕੇ ਸੁਣੋ ਵੀ ਗੱਲ ਕਹਿ ਕੀ ਰਿਹਾ ਮੈਂ। ਗੱਲ ਸੁਣਨ ਵਾਲੀ ਗੱਲ ਇਹ ਹੈ ਵੀ ਇੱਥੇ ਜਿਹੜਾ ਪਖੰਡ ਚੱਲ ਰਿਹਾ, ਇਹਦੇ ਪ੍ਰਤੀ ਨੌਜਵਾਨ ਸੋਸ਼ਲ ਮੀਡੀਆ ਤੇ ਇਹਦੇ ਇਹਦੇ ਪੱਖ ਦੇ, ਇਹਦੇ ਖਿਲਾਫ ਬੋਲੋ ਨਾ ਤੁਸੀਂ। ਭੈਣ ਦੇ ਯਾਰੋ, ਕੱਲਾ ਇਹ ਹੋ ਗਿਆ ਵੀ ਚੱਕ ਲਓ ਜੀ, ਵੀਡੀਓ ਵਾਇਰਲ ਹੋ ਗਈ ਜੀ, ਦੇਖ ਲਓ ਜੀ ਉਹਦੀ ਵੀਡੀਓ ਵਾਇਰਲ ਹੋ ਗਈ ਜੀ। ਮੇਰਾ ਅੰਦਰੋਂ ਨਾ ਮੇਰਾ ਮਨ, ਮੇਰਾ ਨਾ ਮੇਰਾ ਗੁੱਸਾ ਬਹੁਤ ਚੜ੍ਹਦਾ ਜਦੋਂ ਆਹ ਪਖੰਡ ਚੱਲਦਾ, ਆਹ ਕੁਛ ਚੱਲਦਾ।